ਬਾਰਾਂ ਸੌ ਸਤਾਹਠ ਸਰਪੰਚਾਂ ਨੂੰ, ਬੱਤੀ ਸੌ ਅੱਠ ਪੰਚਾਂ ਨੂੰ, ਟੋਟਲ ਜਿਹੜੇ ਉਹ ਚੁਰਾਸੀ ਸੌ ਪਝੱਤਰ ਪੰਚ ਸਰਪੰਚ ਜਿਹੜੇ ਆ, ਉਹਨਾਂ ਨੂੰ ਜਿਹੜੀ ਆ ਓਥ ਜਿਹੜੀ ਆ ਸਹੁੰ ਚੁੱਕ ਸਮਾਗਮ ਜਿਹੜਾ ਸਹੁੰ ਜਿਹੜੀ ਚੁਕਾਈ ਗਈ, ਸੰਵਿਧਾਨ ਦੀ ਸਹੁੰ। ਇਹ ਤੋਂ ਬਾਅਦ ਸਰਪੰਚ ਪੰਚ ਜਿਹੜਾ ਉਹ ਆਪਣਾ ਕੰਮ ਕਰਨਾ ਸ਼ੁਰੂ ਕਰਨਗੇ। ਔਰ ਜਿੰਨੇ ਚੁਣੇ ਗਏ ਸਰਪੰਚ ਪੰਚ ਸੀਗੇ, ਸਾਰੇ ਹਾਜ਼ਰ ਸੀਗੇ, ਸਾਰੇ ਆਏ ਔਰ ਬੜਾ ਸਾਰਿਆਂ 'ਚ ਉਤਸ਼ਾਹ ਸੀਗਾ। ਸਾਰਿਆਂ ਨੇ ਇੱਕ ਕਮਿਟਮੈਂਟ ਕੀਤੀ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਉਹ ਬਣਾਉਣਾ, ਔਰ ਰੰਗਲਾ ਪੰਜਾਬ, ਪੰਜਾਬ ਦੀ ਸੱਤਰ ਪਰਸੈਂਟ ਆਬਾਦੀ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੀ ਹੈ। ਜੇ ਪਿੰਡ ਸਾਡੇ ਸਾਫ਼ ਸੁਥਰੇ ਸੋਹਣੇ ਹੋ ਗਏ, ਰੰਗਲੇ ਹੋ ਗਏ, ਤਾਂ ਸਮਝ ਲਓ ਪੰਜਾਬ ਜਿਹੜਾ ਰੰਗਲਾ ਬਣ ਜੂ। ਇਹ ਅਸੀਂ ਜਿਹੜਾ ਅੱਜ ਕਸਮ ਖਾਧੀ ਆ ਸਾਰੇ ਜਾਣਿਆਂ, ਔਰ ਮੈਨੂੰ ਪੂਰਨ ਆਸ ਹੈ ਕਿ ਐਤਕਾਂ ਬਹੁਤ ਸਾਰੇ ਸਾਡੇ ਸਰਪੰਚ ਪੰਚ, ਖਾਸ ਤੌਰ ਤੇ ਸਾਡੀਆਂ ਲੇਡੀਜ਼, ਸਾਡੀਆਂ ਮਾਵਾਂ ਭੈਣਾਂ ਪੜ੍ਹੀਆਂ ਲਿਖੀਆਂ ਉਹ ਚੁਣੀਆਂ ਗਈਆਂ। ਜਿਹੜਾ ਵੀ ਬੰਦਾ ਪੜ੍ਹਿਆ ਲਿਖਿਆ ਹੁੰਦਾ ਉਹ ਆਪਣੇ ਪਿੰਡਾਂ ਦੇ ਵਿਕਾਸ ਲਈ ਬੜਾ ਮਤਲਬ ਉਹਦੇ ਉਤਸ਼ਾਹ ਹੁੰਦਾ, ਬੜੇ ਚੰਗੇ ਢੰਗ ਨਾਲ ਉਹ ਵਿਕਾਸ ਜਿਹੜਾ ਕਰਦਾ। ਸੋ ਜਿੱਦਾਂ ਦੇ ਪੰਚ ਸਰਪੰਚ ਚੁਣੇ ਗਏ, ਲਾਜ਼ਮੀ ਗੁਰਦਾਸਪੁਰ ਜ਼ਿਲ੍ਹੇ ਦਾ ਬਹੁਤ ਵਿਕਾਸ ਹੋਊਗਾ।
ਇੱਕ ਸੈਮੀਨਾਰ ਲਾਉਣ ਦੀ ਗੱਲ ਕਹੀ ਜੀ, ਐਕਟ ਪੜ੍ਹਾਉਣ ਦੀ ਗੱਲ।
ਮੈਂ ਇਹਨਾਂ ਨੂੰ ਕਿਹਾ ਡੀਸੀ ਸਾਹਿਬ ਨੂੰ ਕਿ ਬਲਾਕ ਲੈਵਲ ਦੇ ਉੱਤੇ ਸੈਮੀਨਾਰ ਕਰਾਏ ਜਾਣ, ਪੰਚਾਂ ਤੇ ਸਰਪੰਚਾਂ ਨੂੰ ਕੇਂਦਰ ਦੀਆਂ ਪੰਜਾਬ ਦੀਆਂ ਜਿਹੜੀਆਂ ਗੌਰਮੈਂਟ ਦੀਆਂ ਸਕੀਮਾਂ ਉਹਨਾਂ ਦੇ ਬਾਰੇ ਦੱਸਿਆ ਜਾਵੇ, ਔਰ ਪੰਚਾਇਤੀ ਰਾਜ ਐਕਟ ਦੇ ਵਿੱਚ ਉਹਨਾਂ ਨੂੰ ਕੀ ਇਖਤਿਆਰ ਨੇ, ਕੀ ਉਹਨਾਂ ਨੂੰ ਹੱਕ ਹੈ, ਪੰਚਾਇਤ ਦੀ ਕਾਰਵਾਈ ਕਿੱਦਾਂ ਕਰਨੀ ਹੈ, ਕਿੱਦਾਂ ਚਲਾਉਣੀ ਹੈ, ਤੇ ਪੰਚਾਇਤੀ ਰਾਜ ਐਕਟ ਜਿਹੜਾ ਲਿਆ ਕੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਕਿ ਸਾਡੇ ਕੋਲ ਕੀ ਅਧਿਕਾਰ ਹੈ। ਬਹੁਤ ਸਾਰੇ ਪੰਚਾਂ ਸਰਪੰਚਾਂ ਵਿਚਾਰਿਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਹੱਕ ਕੀ ਨੇ, ਉਹਨਾਂ ਨੇ ਕਿੱਦਾਂ ਕੰਮ ਕਰਨਾ। ਸੋ ਮੈਂ ਡੀ ਸਾਹਿਬ ਨੂੰ ਕਹਿ ਦਿੱਤਾ, ਡੀਡੀਪੀਓ ਸਾਹਿਬ ਨੂੰ ਕਹਿ ਦਿੱਤਾ, ਸਾਰੇ ਮਹਿਕਮੇ ਨੂੰ ਅਸੀਂ ਅੰਮ੍ਰਿਤਸਰ 'ਚ ਵੀ ਲਵਾ ਰਹੇ ਸੈਮੀਨਾਰ, ਦਸੰਬਰ ਮਹੀਨੇ 'ਚ ਇੱਥੇ ਵੀ ਬਲਾਕ ਲੈਵਲ ਤੇ ਸੈਮੀਨਾਰ ਜਿਹੜੇ ਕਰਵਾਵਾਂਗੇ।
ਸਾਡੀਆਂ ਬਾਦਲ ਦਲ ਨੂੰ ਸਾਰਾ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਤੇ ਕੀ ਕਹਿਣਾ?
ਬਾਦਲ ਦਲ ਨੂੰ ਤੇ ਹੁਣ ਕੀ ਕਹਿਣਾ, ਕੱਲ ਦੇ ਜਿਹੜਾ ਬਹੁਤ ਹੀ ਜਿੰਨਾ ਮੈਂ ਸਿੱਖ ਇਤਿਹਾਸ ਪੜ੍ਹਿਆ, ਜਿੰਨਾ ਮੈਂ ਸਿੱਖ ਇਤਿਹਾਸ ਬਾਰੇ ਜਾਣਦਾ, ਪਹਿਲੀ ਵਾਰ ਇੰਨਾ ਇਤਿਹਾਸਕ ਫੈਸਲਾ ਜਿਹੜਾ ਸਿੰਘ ਸਾਹਿਬਾਨਾਂ ਨੇ ਸੁਣਾਇਆ। ਪਹਿਲੀ ਵਾਰ ਅਕਾਲੀ ਦਲ ਨੂੰ ਮੰਨਣਾ ਪਿਆ ਕਿ ਉਹਨਾਂ ਦੀਆਂ ਸਰਕਾਰਾਂ 'ਚ ਬਹੁਤ ਗਲਤ ਕੰਮ ਹੋਏ। ਸਿੱਖ ਪੰਥ ਨੂੰ ਖਤਮ ਕਰਨ ਲਈ ਸਿੱਖ ਪੰਥ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਸੀਗੀਆਂ ਉਹਨਾਂ ਨੂੰ ਬਰਬਾਦ ਕਰਨ ਲਈ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ ਖੁਦ ਮੰਨੇ। ਔਰ ਜਿਹੜਾ ਉਹ ਪਿਛਲੇ ਪੰਦਰਾਂ ਸਾਲਾਂ ਤੋਂ ਝੂਠ ਬੋਲਦੇ ਆਉਂਦੇ ਸੀਗੇ, ਕਈ ਬਰਗਾੜੀ ਕਾਂਡ ਨਹੀਂ ਕੀਤਾ ਜੀ, ਅਸੀਂ ਬਹਿਬਲ ਕਲਾਂ ਵਾਲਾ ਕਾਂਡ ਨਹੀਂ ਕੀਤਾ ਜੀ, ਅਸੀਂ ਆਹ ਨਹੀਂ ਕੀਤਾ ਜੀ, ਆਹ ਨਹੀਂ ਕੀਤਾ, ਉਹਨਾਂ ਨੂੰ ਹਰ ਚੀਜ਼ ਮੰਨਣੀ ਪਈ।
ਅ, ਬਿਲਕੁਲ ਜੀ, ਬਟਾਲੇ ਵਾਲਿਆਂ ਨੂੰ ਵੀ ਮੁਬਾਰਕਾਂ ਨੇ। ਅੱਜ ਸਾਰਾ ਜਿਹੜਾ ਜ਼ਿਲ੍ਹਾ ਹੈ, ਉਹ ਸਾਰਾ ਬਟਾਲੇ ਇਕੱਤਰ ਹੋਇਆ ਹੈ। ਇਹ ਤੁਹਾਡਾ ਸਾਰਿਆਂ ਦਾ ਪਿਆਰ ਹੈ, ਕਿਉਂਕਿ ਬਟਾਲਾ ਤਾਂ ਡਿਸਾਈਡ ਕੀਤਾ ਸੀ ਵੀ ਫਤਿਹਗੜ੍ਹ ਚੂੜੀਆਂ ਵੀ, ਡੇਰਾ ਬਾਬਾ ਨਾਨਕ ਵੀ।